ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਘੁਗਿਆਣਾ। ਘੁਗਿਆਣੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਹਾਂ ਤੇ ਮੈਂ ਘੁਗਿਆਣੇ ਪਿੰਡ ਦੇ ਵਿੱਚ ਧਰਮਿੰਦਰ ਸਿੰਘ ਬੌਰੀਆ ਸਿੱਖ ਬਾਈ ਦੇ ਕੋਲੇ ਆ ਮੈਂ ਇਸ ਟਾਈਮ, ਭਰਾ ਦੇ ਕੋਲੇ ਮਿੱਤਰੋ। ਤੇ ਇੱਕ ਮੈਂਹ ਵਿਕਾਊ ਲਾਈ ਆ ਬਾਈ ਨੇ, ਚੌਥਾ ਸੂਆ ਸੂਣ ਵਾਲੀ ਆ, 5-4 ਦਿਨ ਇਹਦੇ ਬਾਕੀ ਆ ਗਿਣਤੀ ਮੁਤਾਬਕ ਦਿਨ ਪੂਰੇ ਹੋਣ ਦੇ ਵਿੱਚ ਜਿਹੜੇ ਰਹਿੰਦੇ ਆ ਮਿੱਤਰੋ। ਲੇਵੇ ਲੂਵੇ ਵੱਲੋਂ ਬੜੀ ਜ਼ਬਰਦਸਤ ਕਰਮ ਵਾਲੀ ਦੀ ਤਿਆਰੀ ਆ, ਸਰੀਰਕ ਬਣਤਰ ਵੱਲੋਂ ਬੜੀ ਚੰਗੀ ਆ ਜਿੰਨੀ ਹੈਗੀ ਆ, ਤੁਸੀਂ ਦੇਖ ਸਕਦੇ। ਤੋਰ ਦੇ ਵੀਰੇ ਮਾੜੀ ਜੀ। ਚੌਥਾ ਸੂਆ ਸੂੰਦੀ ਆ, ਕੋਈ ਕਹਿਣ ਵਾਲਾ ਨਹੀਂ ਵੀ ਇੱਕ ਤਾਂ ਹੁੰਦਾ ਕਹਿਣ ਵਾਲਾ ਤੇ ਇੱਕ ਹੁੰਦਾ ਚੋਣ ਵਾਲਾ। ਚੋਣ ਵਾਲਾ ਦੁੱਧ ਜਿਹੜਾ ਇਹਦੇ ਥੱਲੇ 16 ਕਿਲੋ ਬਾਈ ਨੇ ਆਖਿਆ ਵੀ ਮੈਂ ਚੋਂਦਾ ਰਿਹਾ ਤੇ ਗਵਾਹੀ ਯਾਰ ਮੈਂਹ ਦਾ ਲੇਵਾ ਤੇ ਮੈਂਹ ਭਰੀ ਵੀ ਜਾਂਦੀ ਆ। ਤੇ ਬਾਕੀ ਬਾਈ ਪਲੀ ਪੁਲੀ ਵੀ ਬਹੁਤ ਆ ਤੇ ਨਿੱਗਰ ਵੀ ਬਹੁਤ ਆ ਤੇ ਲੇਵੇ ਭਾਂਡੇ ਵੱਲੋਂ ਵੀ ਖਰੀ ਆ ਕਰਮਾਂ ਵਾਲੀ ਜਿੰਨੀ ਹੈਗੀ ਆ, ਕਿਉਂਕਿ ਹਮੇਸ਼ਾ ਉਹ ਮੈਂਹ ਦੁੱਧ ਦਿੰਦੀ ਹੁੰਦੀ ਆ ਜਿਹਦੇ ਪੱਖ ਦੱਸ ਦੇਣ, ਤੇ ਇਹਦਾ ਲੇਵੇ ਦਾ ਪੱਖ ਆ ਜਿਹੜਾ ਉਹ ਅਗਵਾਈ ਭਰ ਗਿਆ ਵਾ ਵੀ ਵਾਕਿਆ ਹੀ ਮੈਂਹ ਦੁੱਧ ਵਾਲੀ ਜਿੱਡੀ ਮੈਂਹ ਆਪ ਆ, ਉੱਡੀ ਹੋਈ ਕਰਮਾਂ ਵਾਲੀ ਦੀ ਬਾਡੀ ਬਣਤਰ ਆ ਤੇ ਉੱਡੀ ਹੋਈ ਮੈਂਹ ਦਾ ਲੇਵਾ ਵਾ ਤੇ ਉੱਡੀ ਹੋਈ ਮੈਂਹ ਪਲੀ ਆ। ਇਹ ਗੱਲ ਨੋਟ ਰੱਖਿਆ ਜੇ ਵੀ ਨਿੱਗਰ ਤੇ ਮੈਂਹ ਸਾਂਭੀ ਬੜੇ ਚਾਅ ਨਾਲ ਹੋਈ ਆ ਬਾਈ ਨੇ ਯਾਰ, ਯਕੀਨ ਕਰਿਓ ਬੜੀ ਕਮਾਲ ਦੀ ਤਿਆਰੀ ਦੇ ਵਿੱਚ ਮੈਂਹ ਆ। ਫਿਰ ਅਡਰ ਦੀ ਕੁਆਲਿਟੀ, ਚੌਥਾ ਸੂਆ, ਹੋਰ ਕਿਤੇ ਹੁੰਦੀ ਆ ਦੂਜਾ ਤੀਜਾ ਕਹਿ ਕੇ ਵੀ ਵਿਕ ਜਾਣੀ ਸੀ, ਪਰ ਨਹੀਂ, ਬਾਈ ਦਾ ਧੰਨਵਾਦ ਆ, ਭਾਵੇਂ ਦੇ ਉੱਤੇ ਮੰਜਾ ਡਾਹ ਕੇ ਸੁੱਤੇ ਰਿਹਾ ਜੇ, ਇਹ ਨਹੀਂ ਗੱਲ ਹੈਗੀ ਵੀ ਕਿਸੇ ਪਾਸੋਂ ਤੁਸੀਂ ਇਹਦੇ ਤੋਂ ਖਿਸਕ ਜੋਗੇ। ਕਰਮਾਂ ਵਾਲੀ ਤਾਂ ਫਿਰ ਭਲੀ ਮਾਨਸ ਬਹੁਤ ਆ, ਇਹ ਨਹੀਂ ਹੈਗੀ ਕੱਬੀ ਆ, ਨਹੀਂ, ਠੰਡੀ ਜੈਲੀ ਮੈਂਹ ਆ। 5-4 ਦਿਨ ਬਾਕੀ ਆ, 1,10,000 ਰੁਪਈਆ ਇਹਦੀ ਕੀਮਤ ਆ ਜਿਹੜੀ ਮਿੱਤਰੋ, ਮਾਣ ਤਾਣ ਹੋ ਜਾਊਗਾ ਵਿੱਚੋਂ। ਮੈਂਹ ਬੜੀ ਬਾਡੀ ਬਣਤਰ ਦੀ ਖੁੱਲੀ ਡੁੱਲੀ ਆ ਤੇ ਦੁੱਧ 16 ਕਿਲੋ ਬਾਈ ਨੇ ਚੋਇਆ ਹੋਇਆ, ਕੋਈ ਕਹਿਣ ਵਾਲਾ ਨਹੀਂ, ਦਿੱਤਾ ਹੋਇਆ ਕਰਮਾਂ ਵਾਲੀ ਨੇ। ਚੌਥਾ ਸੂਆ ਸੂੰਦੀ ਆ। ਵੀਰੇ, ਟੀਕਾ ਤੋਂ ਕ੍ਰਾਸ ਕਰਾਤੀ ਸੀ ਕਿ ਸਾਹਣ ਤੋਂ ਕਰਾਈ ਸੀ?
ਇਹ ਟੀਕੇ ਤੋਂ ਕਰਾਈ।
ਟੀਕਾ ਹੈਗਾ ਜਿਹੜਾ ਭਰਾਇਆ ਸੀਗਾ, ਟੀਕਾ ਹੈਗਾ ਉਹ?
ਟੀਕਾ ਨਹੀਂ ਵੇਖਿਆ।
ਠੀਕ ਹੈ, ਟੀਕੇ ਤੋਂ ਗੱਭਣ ਹੋਈ ਹੈ, ਪਰ ਸੀਮਨ ਨਹੀਂ ਬਾਈ ਨੇ ਸਾਂਭਿਆ ਵੀ ਕਿਹੜੇ ਸਟਰਾ ਤੋਂ ਗੱਭਣ। 1,10,000 ਰੁਪਈਆ ਰੇਟ ਆ, ਪਿੰਡ ਘੁਗਿਆਣਾ ਵਾ, ਜ਼ਿਲ੍ਹਾ ਫਰੀਦਕੋਟ ਆ। ਚੌਥਾ ਸੂਆ ਮੱਝ ਆ, 16 ਕਿਲੋ ਦੁੱਧ ਦਾ ਰਿਕਾਰਡ ਆ। ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਆ ਬਾਈ ਮਿੱਤਰੋ, ਮੈਂਹ ਪਲੀ ਪੁਲੀ ਬਹੁਤ ਆ, ਕੋਲੇ ਆ ਕੇ ਇੱਕ ਵਾਰੀ ਜ਼ਰੂਰ ਦੇਖਿਓ। ਬੇਸ਼ੱਕ ਫੋਨ ਤੇ ਤੁਹਾਡੇ ਨਾ ਪਸੰਦ ਆਵੇ, ਪਰ ਜਦੋਂ ਤੁਸੀਂ ਕੋਲੇ ਆ ਕੇ ਤੁਹਾਡੇ ਭਾਅ ਵੀ ਪਸੰਦ ਆਊਗਾ ਤੇ ਮੈਂਹ ਵੀ ਪਸੰਦ ਆਊਗੀ, ਮੈਂ ਵਾਅਦਾ ਕਰਦਾ। ਧੰਨਵਾਦ।